ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ ਅਠਾਈ ਤੋਂ ਲੈ ਕੇ ਆਪਾਂ ਤੀਹ ਨਗ ਸੇਲ ਲਈ ਅਵੇਲੇਬਲ ਦਿਖਾਵਾਂਗੇ। ਛੀਨੀਵਾਲ ਕਲਾਂ ਡੇਅਰੀ ਫਾਰਮ ਇੱਥੇ ਵੀਰ ਰਮਣੇ ਕੋਲ ਪਹੁੰਚੇ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਆਪਣਾ ਨਾਮ ਐਡਰੈਸ ਕਨਫਰਮ ਕਰਾ ਦਿਓ ਜੀ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਹੈਗਾਗਾ, ਪਿੰਡ ਆਪਣਾ ਛੀਨੀਵਾਲ ਕਲਾਂ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਰਾਲੇ ਦੀ ਸੜਕ ਤੇ ਆਪਣਾ ਫਾਰਮ ਆਉਂਦਾ ਵੀਰੇ, ਜ਼ਿਲ੍ਹਾ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ ਜੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਮੇਰਾ WhatsApp ਵੀ ਵੀਰੇ ਇਸੇ ਨੰਬਰ ਤੇ ਚੱਲਦਾਗਾ, ਬਾਹਲੇ ਚੱਕਰਾਂ ਦੇ ਵਿੱਚ ਪੈਣ ਦੀ ਲੋੜ ਨਹੀਂਗੀ। ਜਦੋਂ ਤੁਸੀਂ WhatsApp ਤੇ ਹੈਲੋ ਦਾ ਮੈਸੇਜ ਕਰੋਗੇ, ਜਿਹੜੀ ਮੇਰੀ ਲੋਕੇਸ਼ਨ ਆ ਤੁਹਾਨੂੰ ਆਪਦੇ ਆਪ ਆਜੋ, ਨੀਲੀਆਂ ਲਾਈਨਾਂ ਟੱਚ ਕਰ ਲਿਓ, ਸਿੱਧੇ ਫਾਰਮ ਤੇ ਆ ਕੇ ਰੁਕੋਗੇ ਵੀਰੇ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਣੀਗੀ।
ਅੱਜ ਆਪਾਂ ਉਨੱਤੀ ਤਰੀਕ ਨੂੰ ਵੀਡੀਓ ਕਵਰ ਕਰਦੇ ਹਾਂ ਕਿ
ਵੀਰੇ ਆਪਾਂ ਉਨੱਤੀ ਤਰੀਕ ਨੂੰ ਵੀਡੀਓ ਕਵਰ ਕਰਦੇ ਹਾਂ, ਜਿਹੜਾ ਆਪਾਂ ਲਾਟ ਵੇਚਣਾ ਇਹ ਤੀਹ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਸ਼ਨੀਵਾਰ ਬਣਦਾ। ਕੱਲ ਨੂੰ ਸਵੇਰੇ ਅੱਠ ਵਜੇ ਸੌਦੇ ਸ਼ੁਰੂ ਕਰ ਦਿਆਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ, ਜਿਹਦੇ ਵਿੱਚ ਵੀਰੇ ਅਠਾਈ ਨਗ ਹੋਣਗੇ ਟੋਟਲ ਵਿਕਰੀ ਲਈ।
ਅੱਜ
ਅਠਾਈ ਬੋਲੇ ਤੂੰ ਵਧਾ ਦਿਆਂਗੇ। ਤੇ ਹੁਣ ਆਪਾਂ ਤੇਈ ਨਗ ਕੈਮਰੇ ਸਾਹਮਣੇ ਕਰਾਂਗੇ, ਤਿੰਨ ਕੁ ਨਗ ਮਗਰ ਤਾਜੇ ਸੂਏ ਨੇ ਤੇ ਪੰਜ ਕੁ ਬਹਿਣਾ ਆਪਣੀਆਂ ਆਉਣ ਵਾਲੀਆਂ ਵੀ ਹੈਗੀਆਂ ਨੇ ਵੀਰੇ।
ਠੀਕ ਹੈ, ਤੀਹ ਚੌਵੀ ਸਤਾ ਪੱਚੀ ਛੱਬੀ ਨਗ ਹਾਜ਼ਰ ਖੜੇ ਆ ਜਾਵਾਂ।
ਐ ਛੱਬੀ ਨਗ ਇੱਥੇ ਘਰੇ ਹੈਗੇ ਆ ਵੀਰੇ ਇਸ ਵਕਤ।
ਠੀਕ ਹੈ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ ਕੰਟੈਕਟ ਨੰਬਰ ਆ।
ਆਪਣਾ ਕਨੈਕਟ ਨੰਬਰ ਆ ਵੀਰੇ। ਤੇ ਕੱਲ ਨੂੰ ਆਪਾਂ ਅੱਠ ਵਜੇ ਸੌਦੇ ਚਾਲੂ ਕਰਾਂਗੇ। ਜਿਹੜੇ ਵੀਰ ਵੀਡੀਓ ਦੇਖਦੇ ਵੀ ਬਾਹਲਾ ਲੇਟ ਨਾ ਆਉਣ, ਕਿਉਂਕਿ ਫਿਰ ਜਿਹੜੇ ਦੂਰੋਂ ਆਉਂਦੇ ਵੀਰ ਦਾ ਗੇੜਾ ਪੈ ਜਾਂਦਾ, ਕਿਉਂਕਿ ਆਪਣੇ ਕੋਲੇ ਵੀਰੇ ਮਾਲ ਸਾਫ਼ ਹੋਣ ਦੇ ਨਾਂ ਤੇ ਵਪਾਰ ਆਪਣਾ ਪੁਰਾਣਾ ਕਰਕੇ ਆਪਣੇ ਕੋਲ ਗਾਹਕ ਵੀ ਕਾਫੀ ਮਾਤਰਾ 'ਚ ਹੈਗਾਗਾ।
ਠੀਕ ਹੈ, ਠੀਕ ਹੈ,
ਤੇ ਬਾਕੀ ਵੀ ਵੀਰ ਜਾਨੀ ਟਾਈਮ ਦੇ ਨਾਲ ਹੀ ਆਉਣ, ਉਹਨੂੰ ਫਾਇਦਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ ਖੋਲੀ ਕਿਉਂ ਜਾਂਦੇ
ਤੇ ਜਿਹੜੀ ਪਹਿਲੇ ਨੰਬਰ ਆਪਾਂ ਜਰਸੀ ਵੱਛੀ ਦੇਖੀ ਜਾਂਦੇ ਆ ਜੀ, ਕਿਹੜਾ ਸੂਆ, ਕੀ ਡਿਟੇਲ ਹੈ ਜੀ?
ਵੀਰੇ? ਇਹ ਸੂਆ ਦੂਜਾ, ਮੂੰਹੋਂ ਚਾਰ ਦੰਦ ਆ। ਤੋਰ ਦਿਓ ਜੀ, ਮੂੰਹੋਂ ਚਾਰ ਦੰਦ ਆ।
ਮੂੰਹ ਮੂੰਹੋਂ ਚਾਰ ਦੰਦ।
ਤੇ ਤਕਰੀਬਨ ਇਹਦਾ ਵੀਰੇ ਜਾਣੀ ਦੀ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਇਹ ਬੱਚਾ ਧਰੂਗੀ। ਇਹਦਾ ਪਲੂਣ ਦਾ ਵੀਰੇ ਸਤਾਈ ਲੀਟਰ ਦਾ ਰਿਕਾਰਡ ਆ, ਫਾਰਮ ਦੇ ਵਿੱਚੋਂ ਲਈ ਆ।
ਠੀਕ ਹੈ।
ਜਿਹੜੇ ਸੀਮਨ ਦੀ ਆਪ ਉਹਦਾ ਵੀ ਜਿਹੜਾ ਤੇ ਲੱਗਿਆ ਆਪਾਂ ਨੂੰ ਉਹ ਵੀ ਸਾਰਾ ਪਤਾ, ਆਪਾਂ ਲਿਖਤੀ ਰੂਪ ਦੇ ਵਿੱਚ ਦੇਵਾਂਗੇ ਵੀਰੇ।
ਬਾਕੀ ਜਿਹੜੀ ਆਪਾਂ ਗੱਲ ਕਰੀਏ, ਮਾਲਕ ਨੇ ਕਹਿੰਦਾ ਸਤਾਈ ਦੇ ਤਾ, ਪੱਚੀ ਦਾ, ਤੀਹ ਦੇ ਤਾ, ਪਰ ਬੈੜ ਸਾਫ ਸੁਥਰੀ ਆ।
ਬਾਹਲੀ ਸਾਫ ਸੁਥਰੀ ਆ ਵੀਰੇ ਬੈੜ, ਚਾਹੇ ਦੋ ਕਿਲੋ ਘੱਟ ਦੇ ਦੇ ਪਰ ਵਧੂਗੀ ਵੀਰੇ ਦੁੱਧ ਨੂੰ ਤਾਂ
ਦੁੱਧ ਚਾਹੇ ਪੱਚੀ ਦੇ ਦੇ, ਚਾਹੇ ਕਿਲੋ ਘੱਟ ਦੇ ਦੇ, ਪਰ ਇਹਦੀ ਕੁਆਲਿਟੀ ਜਿਵੇਂ ਆਪਾਂ ਕਹਿੰਦੇ ਚੁਟਕੀ ਮਾਰੀ ਵੀ ਵਪਾਰੀ ਸਾਡੇ ਬਾਹਰ ਚ ਭਾਈ ਲੈਣ ਲੱਗੀ ਪਈ ਆ, ਤੋਕੜ ਵੀ ਵਿਕਰੀ ਚ ਆਊਗੀ।
ਬਿਲ ਵੀਰੇ। ਜਿਹੜਾ ਬੰਦਾ ਇਹ ਲੈ ਗਿਆ ਵੇਚੂਗਾ ਨਹੀਂ।
ਸੋ ਵੀਰੋ
ਜਿਹੜੀ ਜਰਸੀ ਅੱਜ ਆਪਣੇ ਜਾਣੀ ਸਾਰੇ ਇੰਡੀਆ ਦੇ ਵਿੱਚ ਸਭ ਤੋਂ ਫਸਟ ਚੱਲ ਰਹੀ ਆ, ਮੈਂ ਇਹਨੂੰ ਵੀ ਅੱਗੇ ਆ ਜਰਸੀ।
ਜਾਇਜ਼ ਗੱਲ ਆ। ਸੋ ਵੀਰੋ ਬਿਊਟੀ ਇੰਨੀ ਕੁ ਜ਼ਿਆਦਾ ਇਹਦੇ ਉੱਪਰ ਕਿ ਆਪਣਾ ਵੇਚਣ ਨੂੰ ਮਨ ਨਹੀਂ ਕਰਨਾ। ਘਰੇ ਮੰਨ ਕੇ ਚਲੋ ਜਵਾਕ ਵੀ ਚੀਜ਼ ਚੰਗੀ ਦੇਖ ਕੇ ਆਪਣਾ ਰੁਝਾਨ ਵੱਧਦਾ ਵੀ ਆਪਾਂ ਵੀ ਪੱਠੇ ਪਾਉਣੇ ਆ। ਤੇ ਅੱਗੇ ਇਹ ਰੇਟ ਫਿਰ ਕਿੱਥੋਂ ਰਹਿਣਗੇ ਰਮਣੇ ਵੀਰੇ?
ਬਿਲਕੁਲ ਵੀਰ ਜੀ। ਆ ਰੇਟ ਵੀਰੇ ਆਪਣਾ ਜਾਣੀ ਉਹੀ ਪੁਰਾਣੇ ਆ, ਪੰਜਾਹ ਤੋਂ ਲੱਖ, ਜਿਆਦੇ ਸੌਦੇ ਸੱਠ ਤੋਂ ਨੱਬੇ ਦੇ ਵਿੱਚ ਹੋਣਗੇ ਜੀ।
ਹੂੰ, ਠੀਕ ਹੈ,
ਤੇ ਤਿੰਨ ਨਗ ਲੱਖ ਤੋਂ ਬਾਹਰ ਵੀ, ਇੱਕ ਨਗ ਪੰਜਾਹ ਤੋਂ ਥੱਲੇ ਵੀ ਆ। ਇੱਕ ਵੀਰਾਂ ਨੂੰ ਮੈਂ ਬੇਨਤੀ ਹੋਰ ਕਰਨਾ ਕਹੂੰਗਾ, ਆਪਣੀ ਵੀਰੇ ਵਪਾਰ 'ਚ ਤੀਜੀ ਪੀੜ੍ਹੀ ਆ, ਮੈਂ ਤਾਂ ਆਪਦਾ ਅੱਗੇ ਬੇਟੇ ਨੂੰ ਵੀ ਇਸੇ ਲਾਈਨ ਦੇ ਵਿੱਚ ਹੀ ਲਾਉਣਾਗਾ।
ਠੀਕ ਹੈ,
ਠੀਕ ਹੈ ਜੀ, ਹਰ ਵੀਡੀਓ ਆਪਾਂ ਬੋਲਦੇ ਆ। ਅਸੀਂ ਵੀਰੇ ਮਾਲ ਕਿਉਂਕਿ ਅੱਗੋਂ ਬਹੁਤ ਸੋਚ ਸਮਝ ਕੇ ਖਰੀਦਣਾ ਹੁੰਦਾ, ਮੇਰੇ ਨਾਲ ਪੰਜ ਛੇ ਆਦਮੀ ਹੁੰਦੇ ਹੈਗੇ।
ਠੀਕ ਹੈ,
ਅਸੀਂ ਮੂਹਰੋਂ ਕਿਰਸਨਾ ਖਰੀਦਣਾ, ਸੁਰਖੀ ਪਾਊਡਰ ਬਹੁਤ ਘੱਟ ਲਾਉਣਾ, ਖਰਚਾ ਘੱਟ ਪਾਉਣੇ ਆ। ਸਾਡੇ ਫਾਰਮ ਤੇ ਵੀਰਾਂ ਨੇ ਆਉਣਾ ਬਾਹਰੋਂ, ਆਉਂਦਾ ਇੱਕ ਨਾ ਰੇਟ ਲਾਜ਼ਮੀ ਪਤਾ ਕਰਕੇ ਆਉਣ। ਇੱਥੇ ਮੈਂ ਬਾਹਲਾ ਨਹੀਂ ਕਹਿੰਦਾ, ਦਸ ਤੋਂ ਪੰਦਰਾਂ ਹਜ਼ਾਰ ਦਾ ਰਿਜ਼ਲਟ ਮਿਲੂਗਾ ਵੀਰੇ।
ਠੀਕ ਹੈ।
ਹਾਂਜੀ,
ਅੱਗੇ ਆਪਾਂ ਦੋ ਨੰਬਰ ਬੈਡ ਦੀ ਗੱਲ ਕਰਦੇ ਹਾਂ।
ਦੋ ਨੰਬਰ ਵੀਰੇ ਦੂਜਾ ਸੂਆ ਸੂੰਦੀ ਆ, ਇਹ ਵੀ ਜਰਸੀ ਦੇ ਵਿੱਚ ਪੈਂਦੀ ਆ, ਦਸ ਪਰਸੈਂਟ ਸਾਹੀਵਾਲ। ਠੰਡੀ ਸੀਲ ਦਾ ਵੀਰੇ ਕੋਈ ਅੰਤ ਨਹੀਂ, ਇਹ ਵੀ ਆਪਾਂ ਯਾਰ ਮਿੱਤਰ ਤੋਂ ਲਈ ਆ, ਦੇਖ ਸਕਦੇ ਹੋ, ਠੰਡੀ ਠੁੰਡੀ ਦਾ ਕੋਈ ਅੰਤ ਨਹੀਂਗਾ।
ਮੈਕਸ ਦੋਨੇ ਦੋਨੇ ਚੀਜ਼ਾਂ ਮੇਲ ਆ ਇਹਦੇ ਵਿੱਚ ਹਨਾ,
ਮੇਲ ਆ ਵੀਰੇ, ਅੱਸੀ ਪਰਸੈਂਟ ਜਰਸੀ ਆ ਇਹ
ਤੇ ਵੀਹ ਪਰਸੈਂਟ ਹੈਗੀ ਹੈਗੀ ਸਾਹੀਵਾਲ ਹਨਾ।
ਸਾਹੀਵਾਲ ਦੇ ਵਿੱਚ। ਠੰਡੀ ਸੀਲ ਵਾਲੀ ਆ, ਥਣ ਥੁਣ ਬਹੁਤ, ਜਾਨੀ ਗਰਮੀਆਂ ਵਾਲਾ ਤੋਹਫਾ ਵੀਰ ਜੀ ਇਹ।
ਸੋ ਵੀਰੋ ਗੁੱਲੇ ਵਾਲਾ ਥਣ ਸੋਹਣਾ ਸਾਫ ਸੁਥਰਾ ਤੇ ਬੋਡੀ ਸਟਰਕਚਰ ਵਾਲੇ ਪਾਸੋਂ ਦੇਖੀਏ ਆਪਾਂ ਸਾਫ ਸੁਥਰੀ ਤੇ ਹੁੰਦੜ ਹੇਲ ਜਿੰਦ ਜਾਨ ਵਾਲੀ, ਲਗਭਗ ਦੇਖੀਏ ਸੱਤ ਅੱਠ ਸੂਏ ਘਰੇ ਚੱਲਣ ਵਾਲੀ ਚੀਜ਼ ਹੈ ਜਮਾ।
ਵੀਰੇ ਬਸ ਇਹ ਜਾਨੀ ਦੀ ਦੋ ਤਿੰਨ ਸਾਂਭਣ ਦੀ ਲੋੜ ਨਹੀਂ, ਇੱਕ ਨੂੰ ਬੰਦਾ ਪੱਠੇ ਪਾਲੇ ਨਜ਼ਾਰੇ ਲਿਆ ਦੂ।
ਬਾਕੀ ਜਿਹੜਾ ਇਹ ਸਾਹੀਵਾਲ ਦਾ ਬਲੱਡ ਮਿਕਸ ਆ ਜੇ, ਚੋਣ ਦਾ ਨੀ ਸਵਾਦ ਆਉਂਦਾ ਜਮਾ,
ਚੋਣ ਦਾ ਬੜਾ ਸਵਾਦ ਆਉਂਦਾ ਵੀਰੇ, ਬਾਕੀ ਦੁੱਧ ਦਾ ਬੜਾ ਗੁਣਾਕਾਰੀ ਹੁੰਦਾ, ਇਹ ਮੱਖਣੀ ਨਹੀਂ ਮੁੱਕਣ ਦਿੰਦੀ ਘਰੋਂ। ਇਹ ਮੇਰੀ ਕਹਿਣ ਦੀ ਗੱਲ ਨਹੀਂ ਹੈਗੀ, ਇਹ ਗੱਲ ਹਕੀਕਤ ਦੇ ਵਿੱਚ ਆ ਵੀਰ ਜੀ।
ਜਾਇਜ਼ ਗੱਲ। ਅੱਗੇ ਤਿੰਨ ਨੰਬਰ ਤੇ ਪਿਓਰ ਸਾਹੀਵਾਲ ਆ ਹਨਾ।
ਪਿਓਰ ਸਾਹੀਵਾਲ ਵੀਰੇ, ਨਾਲ ਜਰਸੀ ਦਾ ਵੀ ਮਾੜਾ ਜਿਹਾ ਹੈਗਾ ਮੈਕਸੇ ਚ, ਤੇ ਠੰਡੀ ਸੀਲ ਇਹ ਵੀ ਕੋਈ ਅੰਤ ਨਹੀਂ ਵੀਰੇ, ਸੂਣ ਨੂੰ ਇਹ ਵੀ ਪੰਜ ਛੇ ਦਿਨ ਲਊਗੀ ਤੇ ਦੁੱਧ ਦਾ ਰਿਕਾਰਡ ਇਹਦਾ ਵੀ ਨਜਾਇਜ਼ ਰਹੂਗਾ ਵੀਰੇ।
ਠੀਕ ਹੈ, ਥਣ ਇਹਦੇ ਵੀ ਗੁੱਲੇ ਵਾਲਾ ਜਮਾ ਹਨਾ,
ਬਿਲਕੁਲ ਵੀਰੇ, ਥਣ ਦਾ ਅੰਤ ਹੀ ਕੋਈ ਨਹੀਂ ਕਰਮ ਵਾਲੀਆਂ ਦਾ।
ਤੇ ਬਾਕੀ ਸਾਫ਼ ਰੰਗ ਦੇ ਵਿੱਚ ਆ ਜਮਾ, ਕੋਈ ਕਾਲੀ ਭੱਫ ਨਹੀਂ ਦਿਖਾਈ ਦਿੰਦੀ ਕੋਈ ਹੋਰ ਇਹਦੇ ਵਿੱਚ, ਜਿੰਨਾ ਕਲਰ ਆ ਸਾਰਾ ਸਾਫ਼ ਆ।
ਬਿਲਕੁਲ ਵੀਰ ਜੀ ਬਿਲਕੁਲ।
ਸੂਆ ਦੂਜਾ ਸੂੰਦੀ ਆ। ਕਿੰਨਾ ਕੁ ਅੰਦਾਜ਼ਾ ਲਾ ਲੇ ਬੰਦਾ ਪੇਮੈਂਟ ਲਾਉਣ ਵਾਲੇ ਦੇ ਉੱਪਰ ਵੀ ਦੁੱਧ ਕਿੰਨਾ ਮੰਨ ਕੇ ਅੱਧੀ ਲੈਂਦੇ?
ਦੁੱਧ ਵੀਰੇ ਅਸੀਂ ਤਾਂ ਤੀਹ ਲੀਟਰ ਚਵਾ ਦਿਆਂਗੇ, ਇਹ ਕਹਿਣ ਦੀ ਗੱਲ ਨਹੀਂ, ਹਕੀਕਤ ਆ, ਸਾਡੇ ਨਾਲ ਬੰਦੇ ਨੇ ਜਿਹਨੇ ਮਰਜ਼ੀ ਸਾਈ ਲਾ ਸਕਦਾ ਹੈਗਾ।
ਠੀਕ ਹੈ,
ਸੂਈ ਜਿੱਦੇ ਸੂਪੀ ਉਹਦੇ ਵੀਡੀਓ ਕਰਾਂਗੇ, ਪੰਜਵੇਂ ਦਿਨ ਆਜੇ ਪੂਰਾ ਤੀਹ ਚਵਾ ਦਿਆਂਗੇ।
ਠੀਕ ਹੈ।
ਹਾਂਜੀ, ਗਾਂ ਦਾ ਪੁੱਤ ਆ ਵੀਰ ਜੀ, ਪਿਓਰ ਐਰ ਸਰ ਵੀਰੇ, ਦੂਜਾ ਸੂਆ ਸੂੰਦੀ ਆ, ਦਸ ਦਿਨ ਦੀ ਕੱਚੀ ਆ ਗਈ।
ਅੱਗੇ ਐਰ ਸ਼ਹਿਰ ਆ ਗਈ। ਠੀਕ ਹੈ
ਜਿਹੜੇ ਬੰਦੇ ਨੇ ਐਰ ਸਰ ਤੇ ਕੰਮ ਕਰਨਾ ਲਿਜਾ ਸਕਦਾ, ਨਜ਼ਾਰੇ ਲਿਆ ਦੂ ਵੀਰ ਜੀ।
ਰਮਣੇ, ਥੋੜੀ ਐਰ ਸ਼ਹਿਰ ਵੀ ਘੱਟ ਨਹੀਂ ਗਈ ਆਪਣੇ ਹੁਣ,
ਵੀਰੇ ਐਰ ਸਰ ਮਿਲਦੀ ਹੋਈ ਨਹੀਂ, ਬਾਹਲੀ ਘੱਟ ਮਿਲਦੀ ਆ ਜੀ ਐਰ ਸਰ ਸਾਨੂੰ, ਪਰ ਹਰ ਲਾਟ 'ਚ ਦੋ ਲਾਉਣੀਆਂ ਪੈਂਦੀਆਂ, ਬਹੁਤ ਔਖੀਆਂ ਲੱਭ ਕੇ ਲਿਆਉਣੀਆਂ ਵੀਰੇ।
ਬਹੁਤ ਘੱਟ ਮਿਲਦੀ ਹੈ ਨਾ। ਬਾਕੀ ਇਹ ਕਲਰ ਵਗੈਰਾ ਬਹੁਤ ਸੋਹਣਾ।
ਲੇਵੇ ਤੇ ਦੇਖੋ ਵੀਰੇ ਨਾੜਾ ਮਾੜੀ, ਰੋਕਿਓ ਜੀ ਸਰਪੰਚ ਸਾਹਿਬ।
ਸੋ ਨਾੜਾਂ ਦੇਖੋ ਜਿਵੇਂ ਕਿਆ ਬਾਤ ਆ, ਬਿਲਕੁਲ ਜਿਵੇਂ ਗੰਢੇ ਦੀ ਫੱਕ ਉਲਝੀ ਹੁੰਦੀ ਆ ਟੋਕਰੇ ਦੇ ਵਿੱਚ, ਉਹ ਸਿਸਟਮ ਆ ਹਨਾ।
ਬਿਲਕੁਲ ਵੀਰ ਜੀ ਬਿਲਕੁਲ, ਬਾਹਲਾ ਬਰੀਡ ਬਾਹਲੀ ਚੰਗੀ ਆ, ਬੱਸੀ ਨਜ਼ਾਰੇ ਲਿਆ ਦੂ ਦੁੱਧ ਨੂੰ ਇਹ ਵੀ।
ਸੂਆ ਕਿਹੜਾ ਦੱਸਿਆ ਆਪਾਂ ਨੂੰ?
ਸੂਆ ਵੀਰੇ ਦੂਜਾ ਪਿਓਰ ਜੀ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਸ ਵਾਰ?
ਦੁੱਧ ਵੀਰੇ ਵੀਡੀਓ 'ਚ ਜ਼ਿਆਦਾ ਬੋਲਣਾ ਚੰਗਾ ਨਹੀਂ ਹੁੰਦਾਗਾ, ਇਹਦਾ ਪਲੂਣ ਦਾ ਹੀ ਬੱਤੀ ਕਿਲੋ ਪਾਇਆ ਵਾ, ਬਾਕੀ ਅਗਲੇ ਨੂੰ ਆ ਕੇ ਦੱਸੂ ਵੀ ਮੈਂ ਹੈਗੀ ਆ।
ਠੀਕ, ਜਾਇਜ਼ ਗੱਲ ਆ।
ਗਾਂ ਦਾ ਪੁੱਤ ਆ ਵੀਰੇ, ਜਦੋਂ ਅਸੀਂ ਇਹੋ ਜਿਹੀਆਂ ਗਾਈਆਂ ਖਰੀਦਦੇ ਆ ਮੈਨੂੰ ਨਸ਼ਾ ਹੋ ਜਾਂਦਾ। ਸਾਡੇ ਬੰਦੇ ਜੇ ਮੈਨੂੰ ਬਾਹਾਂ ਫੜ ਫੜ ਖਿੱਚੀ ਜਾਣ, ਪਰ ਮੈਂ ਇਹੋ ਜਿਹੀ ਗਾਂ ਖਰੀਦੇ ਬਿਨਾਂ ਹਿਲਦਾ ਹੀ ਨਹੀਂ।
ਇਹ ਸੀਗੀ ਚਾਰ ਨੰਬਰ ਤੇ ਐ ਸਰ।
ਹਾਂਜੀ, ਪਲੂਣ ਬੱਸੀ ਵੀਰੇ ਮੂੰਹੋਂ ਚਾਰ ਦੰਦ, ਪਲੂਣ ਬੱਸੀ ਮੂੰਹੋਂ ਚਾਰ ਦੰਦ ਆ ਜੀ।
ਅੱਗੇ ਪੰਜਵੇਂ ਨੰਬਰ ਤੇ, ਠੀਕ ਹੈ, ਮੂੰਹ
ਸੂਣ ਨੂੰ ਇੱਕ ਹਫ਼ਤਾ ਲਊ, ਕਰਮ ਵਾਲੀ ਦੇਖੋ ਲੂਈ ਕਿੰਨੀ ਸਾਫ਼ ਆ ਜੀ।
ਤੇ ਸਲੀਨ ਦੇ ਕੱਪੜੇ ਵਰਗੀ ਪਈ ਹੈ ਜਮਾ,
ਬਿਲਕੁਲ ਵੀਰੇ ਬਿਲਕੁਲ ਜੀ,
ਜੋ ਬਿਲਕੁਲ ਜਿਵੇਂ ਕਹਿੰਦਾ ਰੇਸ਼ਮੀ ਰੁਮਾਲ ਵਰਗੀ ਉਹ ਚੀਜ਼ ਆ ਹਨਾ, ਰੇਸ਼ਮੀ ਰੁਮਾਲ ਵਰਗੀ ਜਮਾ, ਗੁਲਾਬੀ ਗੁਲਾਬੀ ਥਣ ਇਹਦਾ, ਗੁੱਲੇ ਵਾਲਾ ਮੋਟਾ।
ਉਹ ਚੀਜ਼ ਆ ਵੀਰੇ, ਉਹ ਚੀਜ਼ ਆ। ਦੇਖੋ ਪਲੂਣ ਬੱਸੀ ਆ, ਦੇਖੋ ਮਿਲਕ ਮੈਨ ਹੁਣੀ ਬਣਾਉਣੀ ਸ਼ੁਰੂ ਕਰਤੀ ਕਿੰਨੀ ਵੀਰੇ।
ਸੋ ਦੇਖੋ ਜਿਵੇਂ ਕਿਆ ਬਾਤਾਂ, ਮਿਲਕ ਵੇਨ ਵੀ ਸੋਹਣੀ ਦਿਖਾਈ ਦਿੰਦੀ ਆ। ਤੇ ਬਾਕੀ ਬੈਠ ਜੇ ਆਪਾਂ ਦੇਖੀਏ ਸਫਾਈਆਂ ਵਗੈਰਾ ਤੇ ਕੰਪੈਕਟ ਅਡਰ ਜਮਾ, ਰੇਸ਼ਮੀ ਰੁਮਾਲ ਕਿਸੇ ਗੱਲੋਂ ਹੀ ਕਿਹਾ ਗਿਆ ਇਹਨੂੰ, ਐ ਨਹੀਂ ਮੰਨ ਕੇ ਚਲੋ ਕਿਹਾ ਹੈਗਾ।
ਬਿਲਕੁਲ ਵੀਰੇ, ਫਿਟਨੈਸ ਲੇਵੇ ਦੀ ਹੈ, ਜਾਣੀ ਦੀ ਲੇਵਾ ਇੱਥੇ ਹੀ ਰੱਖੂ ਚਾਹੇ ਬੰਦਾ ਦਸ ਸੂਏ ਚੋਲੇ ਨੂੰ।
ਹੁਣ ਜਿਵੇਂ ਆਪਾਂ ਉਹਨੇ ਦੇਖਦੇ ਅੱਗੇ ਟੁੱਟ ਮੇਲੇ ਵਾ ਡੱਪ ਡੱਪ, ਉਹ ਖਤਮ ਹੋ ਗਿਆ ਬੈੜਾ ਹਨਾ।
ਵੀਰੇ ਉਹ ਹੁਣ ਲੋਕਾਂ ਨੂੰ ਸਮਝ ਆ ਗਈ, ਉਹ ਵੱਡੇ ਲੇਵੇ ਲੈਣ ਦਾ ਫਾਇਦਾ ਹੀ ਨਹੀਂ ਜੀ।
ਠੀਕ ਹੈ।
ਵੱਡੇ ਲੇਵੇ ਚੱਲਦੇ ਨਹੀਂ ਹੁਣ, ਫੋਰਨ ਵਾਲੇ ਲੇਵੇ ਜਾਂ ਕਿਉਂ ਹੁਣ ਵੀਡੀਓ ਤੇ ਚੱਲਦੀਆਂ ਸਭ ਨੂੰ ਪਤਾਗਾ।
ਜਦੋਂ YouTube ਦਾ ਟ੍ਰੈਂਡ ਚੱਲਿਆ ਉਦੋਂ ਉਦੋਂ ਵੱਡੇ ਲੇਵੇ ਮਗਰ ਪੈਂਦੇ ਸੀ।
ਉਦੋਂ ਵੱਡੇ ਨੂੰ ਪੈਂਦੇ ਸੀ, ਉਹਦਾ ਫਾਇਦਾ ਨਹੀਂ ਵੀਰੇ, ਉਹਨੂੰ ਜ਼ਿਆਦਾ ਮਿਸਟੇਕ ਜ਼ਿਆਦਾ ਹੁੰਦੀ ਆ, ਥਣਾਂ ਨੂੰ ਪ੍ਰੋਬਲਮ ਆਉਂਦੀ ਆ। ਫਿਟਨੈਸ ਲੇਵਾ ਜ਼ਿਆਦਾ ਕਾਮਯਾਬ।
ਹੁਣ ਜਿਵੇਂ ਖਰੀਦ ਕਰਨੀ ਆ, ਉਹ ਮਿਲਦਾ ਜਾਂਦੀ ਉਹ ਕਦੇ ਮਾੜੀ ਮੋਟੀ
ਮਿਲ ਤਾਂ ਜਾਂਦੀ ਵੀਰੇ, ਆਪਾਂ ਪਰ ਮੁਫਤ ਨਹੀਂ ਖਰੀਦਦੇ, ਉਹ ਨਹੀਂ ਖਰੀਦਦੇ ਵੀਰੇ, ਨਹੀਂ ਖਰੀਦਦੇ।
ਖਰੀਦਦੇ ਨਹੀਂ ਨਾ, ਫਾਇਦਾ ਨਹੀਂ ਕੋਈ ਉਹਦਾ। ਸੋ ਵੀਰੋ, ਜਿਵੇਂ ਕੰਪੈਕਟ ਹਵਾਨਾ ਲੈਵਾਂਗੇ ਤਾਂ ਸਾਫ ਸੁਥਰਾ।
ਹਾਂਜੀ ਵੀਰੇ, ਦੋ ਦੰਦ ਬੱਚਾ, ਪਹਿਲਾ ਸੂਆ, ਤਾਜੀ ਸੂਈ ਆ, ਇਹਦੇ ਥੱਲੇ ਹੋਣੀ ਉੱਨੀ ਕਿਲੋ ਦਾ ਲਵੇ ਹੋਊ ਦੁੱਧ ਵੀਰੇ।
ਅੱਗੇ ਜਿਹੜੀ ਅੱਗੇ ਨਾਲ ਆ ਗਈ ਇਹਦੇ ਜੀ, ਬੱਚਾ ਸਾਹਮਣੇ ਵੱਧਾ ਹਨਾ।
ਬਿਲਕੁਲ ਸਾਹਮਣੇ ਤਿੰਨ ਦਿਨ ਦੀ ਸੂਈ ਆ ਜੀ, ਪੱਚੀ ਕਿਲੋ ਦੁੱਧ ਚਵਾ ਦਿਆਂਗੇ ਇਹਦਾ ਜੀ।
ਛੇਵੇਂ ਨੰਬਰ ਤੇ ਚੌਵੀ ਪੱਚੀ ਕਿਲੋ ਆਪਾਂ ਚਵਾ ਦਿਆਂਗੇ ਇਹਦਾ।
ਬਿਲਕੁਲ ਚਵਾ ਵੀਰੇ, ਦੇਖੋ ਡਲੇ ਵਰਗੀ ਪਈ ਆ ਜੀ।
ਠੀਕ ਹੈ। ਸੋ ਕੱਦ ਕਾਠ ਚੰਗਾ ਤੇ ਬਿਊਟੀ ਵਗੈਰਾ ਵੀ ਚੰਗੀ ਆ, ਤੇ ਬਾਕੀ ਫੇਸ ਕੁਆਲਿਟੀ ਮੈਂ ਧੱਕਾ ਜਿਹਾ ਨਹੀਂ ਕਰਦੀ, ਸ਼ਾਂਤ ਸੁਭਾਅ ਦੀ ਲੱਗਦੀ ਹੈ ਜਮਾਂ ਹਨਾ।
ਬਿਲਕੁਲ ਸਾਂਸਵਾ ਦੀ ਫਾਰਮ ਚੋਂ ਆਈ ਆ ਵੀਰ ਜੀ।
ਠੀਕ ਹੈ।
ਹਾਂਜੀ,
ਸੋ ਤੇ ਖੁੱਲਿਆ ਫਿਰਦੀਆਂ, ਮੰਨ ਕੇ ਚਲੋ ਆਪਦੇ ਮਰਜ਼ੀ ਨਾਲ ਜਿੱਥੇ ਖੜਦੀਆਂ ਬਹਿੰਦੀਆਂ, ਤੇ ਚੋਣ ਚਵਾ ਇੱਕ ਨੰਬਰ ਆ।
ਬਾਹਲੀ ਜ਼ਿਆਦਾ ਚੰਗੀ ਆ ਵੀਰੇ, ਨਸ਼ਾ ਹੁੰਦਾ ਥੱਲੇ ਚੋਣੇ ਆ।
ਠੀਕ ਹੈ। ਸੱਤਵਾਂ ਨੰਬਰ ਅੱਗੇ
ਵੀਰੇ ਇਹਦੇ ਥੱਲੇ ਚੌਵੀ ਕਿਲੋ ਦੁੱਧ ਆ ਜੀ, ਦੂਜਾ ਸੂਆ, ਮਗਰੇ ਦੇ ਬੱਸੀ ਆ, ਮਗਰ ਬੱਸੀ ਆ।
ਮਗਰ ਬੱਚੀ ਹੈਗੀ।
ਇਹ ਇਹ ਫਾਰਮ ਚੋਂ ਆਈ ਆ, ਜੇ ਵੀਰ ਨੇ ਜਿਹਨੇ ਲਿਜਾਣੀ ਵੀ ਬੱਸੀ ਨਹੀਂ ਪਾਲਣੀ ਇਹਦੀ ਬੱਸੀ ਵੀ ਬੰਦਾ ਦਸ ਹਜ਼ਾਰ ਨੂੰ ਕੱਟਣ ਨੂੰ ਤਿਆਰ ਆ ਜੀ।
ਠੀਕ ਹੈ।
ਹਾਂ, ਫਾਰਮਾਂ ਨੇ ਸਾਨੂੰ ਕਹਿ ਕੇ ਤੋਰਿਆ ਵੀ ਜੇ ਬੱਸੀ ਨਾ ਲੈਂਦਾ ਬੰਦਾ ਮੈਂ ਲੈ ਲੂੰਗਾ ਜੀ।
ਠੀਕ ਹੈ।
ਚੌਵੀ ਕਿਲੋ ਦੁੱਧ ਆ ਜੇ ਤਿਆਰ ਆ ਜੀ, ਤੀਜਾ ਦਿਨ ਹੋ ਗਿਆ ਸੂਈ ਨੂੰ, ਇਹਦਾ ਪਲੂਣ ਦਾ ਅਠਾਈ ਕਿਲੋ ਦਾ ਰਿਕਾਰਡ ਆ ਜੀ।
ਬਾਰਾਂ ਲੀਟਰ ਪਰ ਟਾਈਮ ਦਾ ਹਾਜ਼ਰ।
ਟਾਈਮ ਦਾ ਵੀਰੇ ਚਾਰ ਟਾਈਮ ਚ ਹੋਵੇ ਮੇਰੇ ਘਰ ਜਿਹੜਾ ਬੰਦਾ ਮਰਜੀ।
ਠੀਕ ਹੈ।
ਹਾਂਜੀ, ਜਿਹੜੀ ਗੱਲ ਕਹਤੀ ਉਹ ਨਿਕਲੂ, ਇਹ ਨਹੀਂ ਵੀ ਕਹਿਣ ਦੀਆਂ ਗੱਲਾਂ ਹੋਰ ਤੇ ਨਿਕਲੂ ਹੋਰ।
ਸੋ ਕੱਦ ਕਾਠ ਵਗੈਰਾ ਤੇ ਬਿਊਟੀ ਵਾਲੇ ਪਾਸੋਂ ਆਪਾਂ ਦੇਖੀਏ, ਮੰਨ ਕੇ ਚੱਲੋ ਵੀ ਸਾਫ ਸੁਥਰੀ ਹੈ, ਜਿਹੜਾ ਪੇਮੈਂਟ ਲਾ ਲੂ ਪੰਜ ਚਾਰ ਸੂਏ ਇਹਨੂੰ ਪੀ ਸਕਦਾ ਦੁੱਧ।
ਬਿਲਕੁਲ ਪੀ ਸਕਦਾ ਵੀਰੇ,
ਬਾਕੀ ਬੱਚਾ ਇਹਦੇ ਪਿੱਛੇ ਆ ਗਈ ਫੀਮੇਲ ਬੱਚੀ, ਜੇਕਰ ਕਿਸੇ ਵੀਰ ਨੇ ਨਹੀਂ ਵੀ ਲਿਆਣੀ ਤਾਂ ਦਸ ਹਜ਼ਾਰ ਦੀ ਬੱਚੀ ਇੱਥੇ ਕੱਟੀ ਜਾਓ।
ਬੱਸੀ ਕੱਟੀ ਜਾਊ। ਬਾਕੀ ਵੀਰੇ ਅਸੀਂ ਜ਼ਿੰਦਗੀ 'ਚ ਕਦੇ ਵੀ ਗਾਂ ਵੇਚਣ ਦਾ ਨਹੀਂ ਸੋਚਦੇਗੇ, ਅਸੀਂ ਭਰਾ ਬਣਾ ਕੇ ਗਾਹਕ ਬਣਾਉਣੇ ਆ, ਇੱਕ ਤੋਂ ਇੱਕੀ ਕਰਕੇ ਮੋੜੀ ਦਾ।
ਬਾਕੀ
ਪੈਸਾ ਤਾਂ ਵੀਰੇ ਸਾਰੀ ਦੁਨੀਆ ਕਮਾਈ ਜਾਂਦੀ ਆ, ਆਪਾਂ ਤਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਨਾਂ ਕਮਾਉਣਾ, ਆਪਾਂ ਨੂੰ ਭਰਾਵਾਂ ਦਾ ਪਿਆਰ ਬਹੁਤ ਮਿਲ ਰਿਹਾ ਹੈਗਾ, ਭਰਾਵਾਂ ਦੇ ਸਹਿਯੋਗ ਨਾਲ ਇੱਥੇ ਤੱਕ ਪਹੁੰਚੇ, ਅੱਗੇ ਵੀ ਆਪਾਂ ਭਰਾਵਾਂ ਦੇ ਇਦਾਂ ਹੀ ਰੱਖਾਂਗੇ ਬਣਾ ਕੇ ਜੀ।
ਜਿਵੇਂ ਲੋਕਾਂ ਸੀਨੀਅਰ ਵਾਲਾ ਵੀ ਤਿੰਨ ਸਾਲਾਂ ਦੇ ਵਿੱਚ ਚਿੱਪ ਕੱਢਿਆ, ਇਹ YouTube ਦੇ ਦੌਰ 'ਚ ਕੱਢਿਆ ਜਾਂ ਕੰਮ ਦੇ ਨਾਲ ਨਿਕਲਿਆ?
ਨਹੀਂ ਵੀਰੇ, YouTube ਦੇ ਦੌਰ ਦੀ ਵਪਾਰ ਤਾਂ ਦੇਖੋ ਮੇਰੀ ਤੀਜੀ ਪੀੜ੍ਹੀ ਆ।
ਠੀਕ ਹੈ।
ਮੇਰਾ ਵੀਰੇ ਜਨਮ ਹੋਇਆ ਸੱਤ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਸਤਾਸੀ ਨੂੰ। ਮੇਰਾ ਪਿਓ ਉਦੋਂ ਨਾਲ ਤੂੜੀ ਦਾ ਕੰਮ ਕਰਦਾ ਸੀ, ਤਿੰਨ ਬੱਸੀਆਂ ਲੁਧਿਆਣੋਂ ਲੈ ਕੇ ਆਇਆ ਸੀ ਪੰਜ ਸੌ ਦੀਆਂ, ਮੈਨੂੰ ਜੰਮਣ ਗੁੜਤੀ ਇਹਨਾਂ ਦੀ ਮਿਲੀ ਆ।
ਠੀਕ ਹੈ। ਠੀਕ ਹੈ। ਜਾਇਜ਼ ਗੱਲ ਆ ਜਮਾਂ, ਕਿਉਂਕਿ ਵੀਡੀਓ ਪਾ ਪਾ ਤਾਂ ਨਹੀਂ ਚੱਲਿਆ ਜਾਂਦਾ, ਕੋ ਤੇਲ ਤਿਲਾਂ 'ਚ ਚਾਹੀਦਾ।
ਹਾਂਜੀ ਵੀਰੇ, ਨਹੀਂ ਚੱਲਿਆ ਜਾਂਦਾ ਵੀਰੇ। ਵੀਰੇ ਤਿਲਾਂ ਤੇ ਚਾਹੀਦਾ, ਸਿਆਣਿਆਂ ਦੀ ਕਹਾਵਤ ਆ ਵੀਰੇ, ਭਾ ਸਿਰ ਪਾਥੀਆਂ ਵਿਕ ਜਾਂਦਾ, ਬੇਭਾ ਤਾਂ ਸਿਉਣਾ ਨਹੀਂ ਵਿਕਦਾ। ਤੇ ਨਾਲ ਕੁਆਲਿਟੀ ਵੀ ਜ਼ਰੂਰੀ ਹੋਣੀ ਚਾਹੀਦੀ ਆ।
ਜਾਇਜ਼ ਗੱਲ, ਭਾ ਚੰਗਾ ਹੋਵੇ ਤੇ ਬੰਦਾ ਵੀ ਸਮਝਦਾਰ ਚਾਹੀਦਾ।
ਸਮਝ ਵੀਰੇ, ਜਿਹੜਾ ਬੰਦਾ ਘਰੋਂ ਸਿਖਾਲਾ ਇੱਕ ਲੈਣਾ, ਦੋ ਲੈ ਕੇ ਜਾਂਦਾ।
ਜਾਇਜ਼ ਗੱਲ ਆ ਜਮਾਂ,
ਮੇਰੇ ਨਾਲ ਬੰਦੇ ਵੀਰੇ ਵਿਆਹਾਂ ਸ਼ਾਦੀਆਂ 'ਚ ਵਰਤਦੇ ਹੈਗੇ।
ਜਾਇਜ਼ ਗੱਲ ਆ।
ਹਾਂਜੀ, ਜਿਹੜੇ ਵਪਾਰ ਜੁੜੇ ਆ।
ਅੱਗੇ ਆਪਾਂ ਜਿਹੜੀ ਇਹਦੇ ਨਾਲ ਦੇਖੀ ਜਾਂਦੇ ਆ ਜੀ ਖੜੀ।
ਇਹ ਮੇਰੇ ਕੋਲ ਹੀ ਗਈ ਆ ਜੀ ਪਿਛਲੇ ਸੂਏ, ਸੂਆ ਤੀਜਾ ਸੂਆ, ਦੂਜਾ ਨਹੀਂ ਕਹਿਣਾਗਾ, ਤੀਜਾ ਸੂਆ, ਤੇ ਦੁੱਧ ਦਾ ਰਿਕਾਰਡ ਇਹਦਾ ਵੀਰੇ ਬਾਹਲਾ ਸੋਹਣਾਗਾ।
ਠੀਕ ਹੈ।
ਮਾਸਟਰ ਬੰਦਾ ਲੱਗਿਆ ਸੀ ਮਿੰਨੀ ਫਾਰਮੇਸੀ ਦਸ ਗਾਈਆਂ ਦਾ, ਉਹ ਕੈਨੇਡਾ ਚਲਿਆ ਗਿਆ।
ਠੀਕ ਹੈ। ਠੀਕ ਹੈ।
ਇਹਦਾ ਵੀਰੇ ਸੈਂਤੀ ਕਿਲੋ ਦਾ ਰਿਕਾਰਡ ਆ ਪਿਛਲੇ ਸੂਏ ਦਾ, ਮੇਰੇ ਘਰੋਂ ਮੈਂ ਆਪ ਚਵਾ ਕੇ ਦਿੱਤਾ ਗਿਆ।
ਹੁਣ ਇਹ ਸੂਈ ਹੋਈ ਹੈ।
ਨਹੀਂ ਸੂਣ ਵਾਲੀ ਆ ਵੀਰੇ, ਬਾਰਾਂ ਦਿਨ ਦੀ ਕੱਚੀ ਆ, ਬਾਰਾਂ ਦਿਨ ਦੀ ਕੱਚੀ ਆ।
ਅੱਛਾ, ਬਾਰਾਂ ਦਿਨ ਦੀ।
ਜੇ ਬੰਦੇ ਨੇ ਸਾਈ ਲਾ ਦੇ ਮੇਰੇ ਕੋਲੇ, ਆਹ ਦੇਖੋ ਵੀਰੇ ਚੀਜ਼ਾਂ ਦੱਸਣਗੀਆਂ ਇਹਨਾਂ, ਦੇਖੋ ਮਿਲਕਮੈਨ ਦੇਖੋ ਕਿੰਨੀ ਚੰਗੀ ਹੈ।
ਸੋ ਮਿਲਕ ਵੇਨ ਵਗੈਰਾ ਚੰਗੀ ਹੈਗੀ ਤੇ ਸੂਆ ਤੀਜਾ ਸੂੰਦੀ ਹੈ ਹਨਾ।
ਸੂਆ ਤੀਜਾ
ਸੋ ਵੀਰੋ, ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ, ਸਾਫ ਸੁਥਰੀਆਂ ਚੰਗੀਆਂ, ਹਜੇ ਬਾਰਾਂ ਤੇਰਾਂ ਦਿਨ ਦੀ ਕੱਚੀ ਪਈ ਆ ਵੈੜ। ਕਿੰਨਾ ਦੁੱਧ ਮੰਨ ਕੇ ਬੰਦਾ ਲੈਵੇ ਇਹਨੂੰ ਇਸ ਵਾਰ?
ਵੀਰੇ ਚਾਲੀ ਕਿਲੋ ਦੇਊ ਜੀ।
ਚਾਲੀ ਕਿਲੋ ਦਊ।
ਬਾਕੀ ਕਹਿਣ ਦੀ ਗੱਲ ਨਹੀਂ, ਇਹਦੀ ਨਸਲ ਦੱਸਦੀ ਆ, ਜਿਹੜੇ ਬੰਦੇ ਨੇ ਚੋਈਆਂ ਨੂੰ ਪਤਾ ਹੈਗਾ ਜੀ।
ਠੀਕ ਹੈ, ਨਸਲ ਬਰੀਡ ਆ, ਉਹਨੇ ਦੱਸਣਾ ਦੁੱਧ ਚੋਣ।
ਬਿਲਕੁਲ ਬਰੀਡ। ਬਾਕੀ ਵੀਰੇ ਅਸੀਂ ਵੱਧ ਦੁੱਧ ਕਹਿ ਕੇ ਅਸੀਂ ਗਾਹਕ ਥੋੜੀ ਖਰਾਬ ਕਰਾਂਗੇ, ਆਪਾਂ ਦੁਬਾਰੇ ਵੀ ਸੱਦਣਾ।
ਜੇ ਆਪਾਂ ਚਾਲੀ ਕਹਿਤਾ ਜਾ ਕੇ ਵੀਹ ਦੇ ਤਾਲ ਕਹਿੰਦਾ ਗੱਪੀ ਆ ਉਹ ਤਾਂ।
ਗੱਪੀ ਆ ਵੀਰੇ, ਦੋ ਚਾਰ ਕਿਲੋ ਦਾ ਫਰਕ ਪੈ ਜਾਂਦਾ ਹੁੰਦਾਗਾ।
ਠੀਕ ਹੈ,
ਆਪਾਂ ਜ਼ਿੰਦਗੀ ਦੇ ਵਿੱਚ ਆਪਾਂ ਇਹ ਨਹੀਂ ਸੋਚਿਆ ਗਾਈਆਂ ਵਿੱਚ ਮਰਦਾ ਵੀਰੇ, ਅਸੀਂ ਸੋਚਦੇ ਹੀ ਨਹੀਂਗੇ।
ਜਾਇਜ਼ ਗੱਲ ਆ।
ਹਾਂਜੀ ਵੀਰੇ, ਪਲੂਣ ਬੱਸੀ, ਮੂੰਹੋਂ ਚਾਰ ਦੰਦ, ਦਸ ਦਿਨ ਦੀ ਕੱਚੀ ਆ।
ਤੇ ਅੱਗੇ ਨਾਲ ਵੱਛੀ ਖੜੀ ਆ ਇਹਦੇ ਚਾਰ,
ਜਿਹੜਾ ਬੰਦਾ ਲੈ ਗਿਆ ਵੀਰੇ ਨਜ਼ਾਰੇ ਲਊ, ਯਾਦ ਰੱਖੂਗਾ। ਤੁਸੀਂ ਮੁੰਡਾ ਤੋਰਦਾ ਦੇਖਿਓ, ਕੱਦ ਬੇਲ ਦਾ ਅੰਤ ਹੀ ਕੋਈ ਨਹੀਂ ਵੀਰੇ, ਅੱਖਰ ਬਾਹਲੇ ਚੰਗੇ ਆ ਨਜਾਇਜ਼ ਜੀ
ਕੱਦ ਕਾਠ ਤਾਂ ਕੋਠੇ ਜਿੱਡੀ ਆ ਜਮਾ।
ਬਾਹਲਾ ਵੀਰੇ। ਦੇਖੋ ਕਿੰਨੀ ਸੈਨਿਕ ਕਿੰਨੀ ਆ ਬੈਡ ਦੇ ਵਿੱਚ ਵੀਰ ਜੀ।
ਸੋ ਵੀਰੋ ਦੇਖੋ, ਮੁੰਡੇ ਦਾ ਸਾਈਜ਼ ਵੀ ਚੰਗਾ ਜਿਹੜਾ ਨਾਲ ਤੋਰਦਾ ਤੇ, ਪਰ ਇਹ ਤਾਂ ਕਰਮ ਵਾਲੀ ਗੱਲਾਂ ਗਾਹਾਂ ਇਹਦੀਆਂ ਪਹਿਲੇ ਸੂਏ ਹੀ ਕਰੀ ਜਾਂਦੀ ਆ, ਦੂਜੇ ਤੀਜੇ ਸੂਏ ਨੂੰ ਜਾ ਕੇ ਇਦਾਂ ਦੀਆਂ ਵੱਛੀਆਂ ਦੋ ਵਾਲੀ ਕਾਪੀ ਨੂੰ ਹੱਥ ਮਾਰ ਜਾਂਦੀਆਂ ਹੁੰਦੀਆਂ।
ਹਾਂ
ਤੇ ਦੇਖੋ ਥੱਲੇ ਲੇਵਾ ਫਿਟਿੰਗ ਵਾਲਾ ਬਿਲਕੁਲ ਕੰਪੈਕਟ। ਦਿਨ ਵੀ ਰਮਣੇ ਕੈਕ ਲੈਂਦੀ ਆ ਹਜੇ,
ਵੀਰੇ, ਦਸ ਦਿਨ ਦਾ ਟਾਈਮ 'ਚ ਹੀ ਪਏ ਆ ਜੀ।
ਦਸ ਦਿਨ ਬਾਕੀ ਪਏ ਆ ਹਜੇ।
ਤੀਹ ਤੋਂ ਬਾਹਰ ਦੇਊ ਵੀਰੇ ਪਲੂਣ ਹੀ ਇਹ।
ਠੀਕ ਹੈ, ਤੀਹ।
ਹਾਂ, ਕਿਉਂ ਅੱਖਰ ਬਾਹਲੇ ਚੰਗੇ ਆ ਇਹਦੇ।
ਠੀਕ ਹੈ, ਅੱਗੇ ਇਹਦੇ ਨਾਲ ਫਿਰ ਆਖਦਾ ਸ਼ਾਇਦ ਪਲੂਣ ਵੱਛੀ ਦੇਖੀ ਜਾਂਦੇ ਆਪਾਂ,
ਪਲੂਣ ਬੱਚੀ ਵੀਰ ਜੀ ਦੋ ਦੰਦ ਬੁੱਟਰ ਤੋਂ ਆਈ ਹੈ ਜੀ।
ਦੋ ਦੰਦ ਪਲੂਣ, ਪਹਿਲਾ ਸੂਆ,
ਹਾਂਜੀ, ਪਹਿਲਾ ਸੂਆ ਇੱਕ ਹਫ਼ਤਾ ਲੈਂਦੀ ਹੈ ਜੀ।
ਇੱਕ ਹਫਤਾ ਇਹਦਾ ਅਜੇ ਸੂਣ ਚ ਬਾਕੀ ਪਿਆ। ਬਾਡੀ ਸਟਰਕਚਰ ਵਗੈਰਾ ਤੇ ਦਿਖਾਵਾ ਲੇਵੇ ਦਾ ਬਹੁਤ ਚੰਗਾ ਹਨਾ।
ਬਹੁਤ ਅੰਤ ਹੀ ਨਹੀਂ ਕੋਈ ਵੀਰੇ ਕਰਮ ਵਾਲੀ ਦਾ, ਉਹਦਾ ਬੰਨੇ ਮੁੱਕਿਆ ਪਿਆ।
ਕੁਝ ਕੁ ਦਿਨ ਕੱਢੂ ਮੇਰੇ ਹਿਸਾਬ ਨਾਲ ਲੱਗਦਾ ਹੈ।
ਬਸ ਪੰਜ ਕ ਕੱਢ ਜੂ ਵੀਰੇ।
ਸੋ ਫਿਰ ਬਿਲਕੁਲ ਰੂਹ ਆਫ ਜਿਵੇਂ ਬਸ ਕੰਜਮੀ ਪੀਂਦੇ ਹੁੰਦੇ ਆ ਉਸ ਤਰ੍ਹਾਂ ਦਾ ਇਹਦਾ ਹਵਾਨਾ, ਪਿੰਕ ਪਿੰਕ ਤੇ ਵਿੱਚ ਨਾੜਾ ਵੀ ਬਰੀਕੀਆਂ 'ਚ ਸੋਹਣੀਆਂ ਦਿਖਾਈ ਦਿੰਦੀਆਂ।
ਬਰੀਕੀ ਚ ਹਜੇ ਵੀ ਦਿਖ ਰਹੀਆਂ ਵੀਰੇ, ਦੇਖ ਲਓ।
ਠੀਕ ਹੈ, ਲੈ ਚੱਲ ਤੋਰ ਦੇ ਅੱਗੇ ਨੂੰ, ਹੋਰ ਲੰਬੀ ਤੋਰ ਦੇ ਇਹਨੂੰ।
ਹਾਂਜੀ, ਤੋੜ ਦੋ ਤੋੜ ਦੋ ਵੀਰ ਜੀ।
ਸੋ ਜਿੰਦ ਜਾਨ ਬਿਊਟੀ ਤੇ ਪਲੱਸ ਹਾਈਟ ਵਗੈਰਾ ਸਾਈਜ਼ ਵਗੈਰਾ ਵੀ ਪੂਰਾ ਫੁੱਲ ਹੈ ਇਹਦੇ ਵਿੱਚ। ਤੇ ਅੱਗੇ ਜਿਹੜੀ ਨਾਲ ਖੜੀ ਹੈ ਬੱਚੀ,
ਵੀਰੇ ਦੂਜਾ ਸੂਆ ਸੂੰਦੀ ਆ, ਇਹ ਜੋੜੀ ਇੱਕੋ ਫਾਰਮ ਚੋਂ ਆਈ ਹੈਗੀ।
ਠੀਕ ਹੈ ਜੀ,
ਬਾਕੀ ਗੱਲ ਆਪਾਂ ਦੱਸਣੀ ਭੁੱਲ ਗਏ, ਜਿਹੜੀ ਬੈਡ ਦਾ ਆਪਾਂ ਨੂੰ ਬਾਇਓਡਾਟਾ ਲਿਖਤੀ ਰੂਪ ਚ ਮਿਲਿਆ, ਉਹਦਾ ਆਪਾਂ ਲਿਖਤੀ ਰੂਪ ਚ ਹੀ ਦੇਵਾਂਗੇ ਵੀਰੇ, ਕਹਿਣ ਵਾਲੀ ਗੱਲ ਨਹੀਂ ਕਰਦੇ।
ਠੀਕ ਹੈ, ਇਹਦਾ ਕੀ ਪਿਛੋਕੜ ਆ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ, ਇਹਦਾ ਪਲੂਣ ਦਾ ਜਾਣੀ ਦੀ ਤੇਤੀ ਚੌਂਤੀ ਕਿਲੋ ਦਾ ਰਿਕਾਰਡ ਆ। ਬਾਕੀ ਬੈੜ ਕੋਲਿਓਂ ਦੱਸੂਗੀ ਤੇ ਸੂਣ ਨੂੰ ਹਜੇ ਵੀਰੇ ਦਸ ਦਿਨ ਲੈ ਜੂਗੀ।
ਸੋ ਵੀਰੋ ਜਮਾ ਕਿਆ ਬਾਤ ਆ, ਰਜਾਈ ਵਰਗੀ ਵਹਿੜ ਆ ਜਮਾ, ਹੁੰਦੜ ਹੇਲ ਜਮਾ ਤੇ ਜਿੰਦ ਜਾਨ ਰਾਜੀ। ਕੰਨ ਦੇਖੋ ਜਮਾ ਹੀ ਨਿੱਕਾ ਨਿੱਕਾ ਜਮਾ, ਜਿਵੇਂ ਨੋਕੀਆ ਦਾ ਫੋਨ ਚੱਲਦਾ ਸੀ ਦਸ ਸਾਲ ਪਹਿਲਾਂ ਛੋਟਾ ਜਿਹਾ, ਉਹ ਚੀਜ਼ ਦਾ ਕੰਨ ਲੱਗਿਆ ਵਾ ਜਮਾ ਇਹਦੇ।
ਉਹ ਚੀਜ਼ ਦਾ ਵੀਰੇ, ਉਹ ਚੀਜ਼ ਦਾ ਬਿਲਕੁਲ।
ਕਿੰਨਾ ਐਤਕੀ ਮੰਨੇ ਚੱਲੇ ਗਰਮੀ ਦੇ ਹਿਸਾਬ ਨਾਲ ਤੀਹ ਮੰਨ ਕੇ ਲੈ ਲੈ,
ਤੀਹ ਮੰਨ ਕੇ ਲੈ ਲੈ, ਪਰ ਦੇਊ ਪੈਂਤੀ ਵੀਰੇ।
ਜਾਇਜ਼ ਗੱਲ ਆ। ਫਿਰ ਇਹਦੇ ਨਾਲ ਖੜੀ ਹੈ ਸੈਕਿੰਡ ਤੋਂ ਲਾਸਟ।
ਇਹ ਵੀਰੇ ਗਾਈਆਂ ਦੇ ਪੁੱਤ ਆ ਗਏ, ਯਾਰੀ ਦੋਸਤੀ ਚ ਆਈਆਂ ਨੇ। ਕੱਢ ਸਰਪੰਚ ਸਾਹਿਬ ਜੀ।
ਠੀਕ ਹੈ,
ਵੀਰੇ ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦ ਆ ਪਿਓਰ, ਕਹਿਣ ਦੀ ਗੱਲ ਨਹੀਂ, ਜਿਹੜੀ ਉਹ ਸੇ ਕਹਾਂਗੇ ਉਹ ਸਹੀ ਨਿਕਲੂਗੀ।
ਠੀਕ ਹੈ, ਠੀਕ ਹੈ।
ਤੇ ਇਹਦਾ ਵੀਰੇ ਪਲੂਣ ਦਾ ਪੈਂਤੀ ਕਿਲੋ ਦਾ ਰਿਕਾਰਡ ਸੀ, ਬਾਕੀ ਬੈਠ ਦੱਸੂ ਵੀ ਮੈਂ ਹੈਗੀ ਆ।
ਥਾਣੀ ਵਾਲਾ ਬੜਾ ਗਾਜਰ ਵਰਗਾ ਹਨਾ।
ਹਾਂ ਬਿਲਕੁਲ, ਦੇਖੋ ਵੀਰੇ ਲੇਵਾ ਦੇਖੋ ਕਰਮ ਵਾਲੀ ਦਾ ਕਿੱਦਾਂ ਤੁਰਦੀ ਆ, ਮੱਲਾਂ ਵਾਂਗੂ ਤੁਰਦੀ ਆ ਵੀਰੇ।
ਸੋ ਜਮਾ ਚੋ ਜਮਾ ਚੋ ਚੋ ਪੈਂਦਾ ਰੰਗ ਇਹਦਾ ਹਨਾ।
ਬਿਲਕੁਲ ਵੀਰੇ, ਇਹਦੇ ਤੇ ਮੇਲਾ ਲੱਗੂ ਕਰਮ ਵਾਲੀ ਤੇ ਜੀ।
ਸੋ ਦੇਖੋ ਜਮਾ ਕਿਆ ਬਾਤਾਂ, ਤੇ ਥਣਾਂ ਦੇ ਵਿੱਚ ਵੀ ਡੇਢ ਫੁੱਟ ਦੀ ਵਿੱਥੀ ਪਈ ਆ ਮੂਹਰਿਓਂ।
ਬਿਲਕੁਲ ਪਈ ਆ ਵੀਰ ਜੀ, ਬਿਲਕੁਲ
ਸੋ ਆਹ ਦੇਖ ਸਕਦੇ ਹੋ ਜਮਾ ਕਿਆ ਬਾਤ ਆ। ਬਾਕੀ ਗੁਲਾਬੀ ਜਿਹਾ ਰੰਗ ਲੱਗਦਾ, ਗਾਜਰ ਹੀ ਬਣਾ ਦੀ ਜਮਾ।
ਬਿਲਕੁਲ ਬਣਾਤੀ ਵੀਰੇ, ਬਿਲਕੁਲ
ਸੋ ਇਹ ਉਹ ਗਾਜਰ ਆ ਜਿਹੜੀ ਗਰਮੀ 'ਚ ਚੱਲਣੀ ਆ।
ਬਿਲਕੁਲ ਚੱਲਣੀ ਆ ਵੀਰੇ। ਚੋਣ ਇਹਦਾ ਜਿਹੜਾ ਬੰਦਾ ਲੈ ਗਿਆ ਗਵਾਂਢੀਆਂ ਦਾ ਘਰੇ ਸੁਣੂਗਾ।
ਸੋ ਕਿਆ ਬਾਤ ਆ ਵੀ ਲਾਹੌਰ ਜਿਵੇਂ ਰੇਲ ਲੰਘਦੀ ਆ, ਸੁਣਦੀ ਆ ਹਨਾ, ਐਂਡ ਤੇ ਫੇਰ ਹੈ ਕਹਿਰ ਸ਼ਹਿਰ ਚੱਕੀ ਖੜਿਆ ਵੱਡਾ।
ਸੁਣਦੀ ਆ ਵੀਰੇ, ਐ ਸੁਣੂਗਾ ਬਸ ਵੀਰੇ। ਤਾਂ ਫਿਰ ਗਾਂ ਦਾ ਪੁੱਤ ਲਿਆ ਤੁਸੀਂ, ਅਸਲ ਐ ਮੰਨੋ ਵੀ ਮੇਰੇ ਕੋਲੇ ਵੀ ਇਹੋ ਜੀ ਬੈੜ ਕੋਈ ਮਹੀਨੇ ਦੋ ਮਹੀਨੇ ਬਾਅਦ ਆਉਂਦੀ ਆ ਸਬੱਬੀ।
ਠੀਕ ਹੈ। ਇਹ ਵਪਾਰ ਦੇ ਵਿੱਚ ਨਾਲ ਕਹਿੰਦੇ ਆਸਕੀ ਵੀ ਹੁੰਦੀ ਆ, ਉਹ ਚੀਜ਼ ਹੈ ਇਹ।
ਬਿਲਕੁਲ ਵੀਰੇ, ਉਹ ਚੀਜ਼ ਆਪਾਂ ਨੂੰ ਇਸ ਕਾਇਦੇ ਨਾਲ ਕਰਮ ਵਾਲੀ ਨਾਲ।
ਠੀਕ ਹੈ,
ਤੇ ਇਹ ਸੂਆ ਵੀਰੇ ਦੂਜਾ ਸੂੰਦੀ ਆ, ਹਜੇ ਇਹਨੇ ਕੰਨੀਆਂ ਚੱਕੀਆਂ ਨੇ, ਪਿਓਰ ਦੂਜਾ ਸੂਆ।
ਠੀਕ ਹੈ।
ਇਹਦਾ ਵੀਰੇ ਅੜਤਾਲੀ ਕਿਲੋ ਛੇ ਸੌ ਅੱਸੀ ਗ੍ਰਾਮ ਦਾ ਰਿਕਾਰਡ ਆ। ਕੱਢੋ ਬਾਹਰ ਮਾੜੀ ਜੀ। ਇਹ ਦੋ ਮਹੀਨੇ ਹੋ ਗਏ ਵੀਰੇ ਮੈਨੂੰ ਇਹ ਬੈਠ ਤੇ ਜਾਂਦੇ ਨੂੰ।
ਸੋ ਦੇਖੋ ਕਿਆ ਬਹੁਤ ਵੱਡੀ ਬਾਡੀ weight ਹਨਾ।
ਹਾਂ ਵੀਰੇ, ਕੋਈ ਅੰਤ ਹੀ ਨਹੀਂਗਾ, ਕੈਂਟਰ ਦੇ ਵਿੱਚ ਆਈ ਆ ਇਹ।
ਠੀਕ ਹੈ।
ਮੇਰਾ ਭਰਾ ਨਾਲ ਆਇਆ, ਇਹਦਾ ਪੰਜਵਾਂ ਗੇਅਰ ਲੱਗਿਆ ਨਹੀਂ ਗੱਡੀ ਦਾ, ਟਾਪ ਲੱਗਣੀ ਨਹੀਂ ਦਿੱਤਾਗਾ ਵੀਰੇ, ਬਲੈਰੋ ਚ ਵੀ ਨਹੀਂ ਜਾਂਦੀ ਗੀ।
ਇਹ ਛੋਟੀ ਭੁੰਡੀ ਤਾਂ ਜਾਂਦੀ ਨਹੀਂ। ਸੋ ਵੀਰੋ ਦੇਖੋ,
ਆਹ ਦੇਖੋ, ਦੋ ਬੰਦੇ ਤੋਂ ਖੁੱਲਦੀ ਹੈਗੀ। ਕੱਢ ਲਿਓ ਸਰਪੰਚ ਸਾਹਿਬ, ਬਾਹਰ ਕੱਢ ਲਿਓ
ਸੋ ਵੀਰੋ ਬਾਡੀ weight ਵਗੈਰਾ ਦੇਖੋ, ਰਾਜੀ ਰੂਜੀ ਬਹੁਤ ਜ਼ਿਆਦਾ ਚੰਗੀ ਬਲੀ ਵੀ। ਜੇ ਇਦਾਂ ਦੇ ਬਹਿੜਾ ਆਪਾਂ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਵਿੱਚ ਖੁੱਲੇ ਫਿਰਦੇ ਚਾਰਜੀਆਂ ਦੇ ਨੇ, ਉਹ ਚੀਜ਼ ਆ ਹਨਾ।
ਵੀਰੇ। ਸਾਰੇ ਪੰਜਾਬ 'ਚ ਪਤਾ ਲੱਗ ਗਿਆ ਵੀ ਸੀਨੀ ਵਾਲੀ ਗਾਂ ਲੈ ਗਿਆ, ਸਰਪੰਚ ਸਾਹਿਬ ਦੇ ਫਾਰਮ 'ਚੋਂ ਆਈ ਆ।
ਠੀਕ ਹੈ।
ਇਹਦਾ ਮੇਰਾ ਦੁੱਧ ਆਪਦਾ ਦੇਖਿਆ ਵਾ ਪਿਛਲੇ ਸੂਏ ਅੜਤਾਲੀ ਕਿਲੋ ਛੇ ਸੌ ਅੱਸੀ ਗ੍ਰਾਮ ਦਾ ਰਿਕਾਰਡ ਆ, ਇੱਕ ਪੰਜਾਹ ਤੋਂ ਬਾਹਰ ਪਾਊ।
ਅੱਛਾ।
ਬਾਕੀ ਵੀਰੇ ਦੱਸਦੀ ਆ, ਤੁਸੀਂ ਨੇੜੇ ਹੋ ਜਾਓ, ਬੰਦਾ ਇਹਦੇ ਐ ਮੰਨ ਵੀ ਕਰਮਾਂ ਨਾਲ ਇਸ਼ਕ ਹੋ ਗਿਆ।
ਸੋ ਬਹੁਤ ਭਾਰੀ ਹਨਾ।
ਹਾਂ, ਬਾਕੀ ਯਾਰ ਸਾਰਾ ਵੀਰੇ ਬਾਰਾਂ ਬਾਰਾਂ ਦਾ ਟਾਈਮ ਬਾਕੀ ਪਿਆ ਵੀਰੇ।
ਤੇ ਦਿਨ ਕਹਿ ਲੈਂਦੇ ਕਹਿ ਦਿਨ ਸੀਮਨ ਵਗੈਰਾ ਤਾਂ ਨਹੀਂ ਪੁੱਛਿਆ?
ਵੀਰੇ A to Z ਆਪ ਕਿਹੜੇ ਸੀਮਨ ਦੀ, ਅੱਗੇ ਕਿਹੜਾ ਲੱਗਿਆ, ਇਹਦੀ ਮਾਂ ਕਿਹੜੇ ਦੀ, ਸਾਰੀ ਬਲੱਡ ਲਾਈਨ ਦੇਵਾਂਗੇ ਆਪਾਂ ਇਹਦੀ।
ਸੋ ਰਾਜੀ ਰੂਜੀ ਦੇਖੋ ਵੱਡੀ ਬਹੁਤ ਜ਼ਿਆਦਾ ਆ ਜਮਾ, ਕਿਆ ਬਾਤਾਂ, ਜਿਵੇਂ ਟਰੈਕਟਰ ਮਗਰ ਸੁਪਰ ਸੀਡਰ ਪਾਇਆ ਹੁੰਦਾ, ਟਰੈਕਟਰ ਖੜਾ ਹੁੰਦਾ ਹੀ ਜਾਂਦਾ ਮੂਹਰੋਂ, ਉਹ ਚੀਜ਼ ਹੈ।
ਬਿਲਕੁਲ ਵੀਰੇ, ਤਿੰਨ ਚਾਰ ਸਾਂਭਣ ਦੀ ਲੋੜ ਨਹੀਂ, ਇੱਕ ਲੈ ਜੇ ਵੀਰ ਨਜ਼ਾਰੇ ਲਿਆ ਦੂ ਵੀਰੇ, ਦਾਣਾ ਵੀ ਪਰ ਵੀਹ ਕਿਲੋ ਖਾਊ।
ਨਾਲੇ ਇਹ ਜਿਹੀ ਦਾ ਢੱਠਾ ਹੀ ਵੇਖ ਜੂਗਾ ਬੱਚਾ ਹੀ।
ਬਿਲਕੁਲ ਵਿਕੂਗਾ ਵੀਰੇ, ਬੱਸਾ ਵਿਕੂ, ਬਾਕੀ ਦੇਣੀ ਨੇ ਬੱਸੀ ਆ। ਸੈਕਸਰ ਸੀਮਨ ਲੱਗਿਆ, ਸੀਮਨ ਬਾਹਲਾ ਨਜਾਇਜ਼ ਚੰਗਾ ਲੱਗਿਆ ਵਾ, ਆਪਾਂ ਸਾਰਾ ਲਿਖਤੀ ਰੂਪ ਚ ਦੇਵਾਂਗੇ।
ਸੈਕਸਰ ਸੀਮਨ। ਸੋ ਰਾਜੀ ਰੂਜੀ ਬਹੁਤ ਜ਼ਿਆਦਾ, ਫੇਸ ਕੁਆਲਿਟੀ ਵਗੈਰਾ ਚੰਗੀ, ਜਿੰਦ ਜਾਨ। ਤੇ ਅੱਗੇ ਜਿਹੜਾ ਥੱਲੇ ਲਾਟ ਦੇਖੀਏ ਨੇ ਖੜਾ
ਬਾਕੀ ਵੀਰੇ ਵੱਡਾ ਇਹਦੇ ਗੱਲ ਨਾ ਹੈ ਵੀ ਸੇ ਦੰਦ ਆ, ਕੰਨੀਆਂ ਹਜੇ ਚੱਕੀਆਂ ਨੇ, ਬੰਦਾ ਮੂੰਹ ਪੱਟ ਸਕਦਾ ਆ ਕੇ।
ਛੇ ਤੇ ਚੰਗੇ ਗੱਟੇ ਕਾਰਗਲ ਦੇ ਪੱਲੜ ਬਣਾ ਕੇ ਆਈ ਹੂ ਉਥੇ।
ਬਣਾਇਆ ਵੀਰੇ ਬੰਦੇ ਤੋਂ ਜਾਰੀ ਦੋਸਤੀ ਚ ਲਿਆਇਆ ਜੀ, ਜਾਰੀ ਦੋਸਤੀ ਚ ਹੀ ਦੇਵਾਂਗੇ। ਆਹ ਕੱਢੋ ਵੀਰੇ ਪਲੂਣ ਬੱਸੀ ਦੋ ਦੰਦ, ਨਮਾਈ ਨਹੀਂ ਹਜੇ, ਇਹਨੂੰ ਐ ਮੰਨ ਵੀ ਡੇਢ ਘੰਟੇ ਹੋਇਆ ਹੀ ਨਹੀਂ।
ਪਲੂਣ ਬੱਚੀ ਦੋ ਦੰਦ, ਡੇਢ ਘੰਟਾ ਗੱਭਣ ਹਨਾ,
ਬਿਲਕੁਲ ਵੀਰੇ, ਹਫਤੇ ਦੀ ਕੱਚੀ ਆ, ਦੋ ਦੰਦ ਪਿਓਰ।
ਹਫਤੇ ਦੀ ਦੋ ਦੰਦ,
ਲੇਵਾ ਵੀਰੇ ਬਾਹਲਾ ਖੋਲੂ, ਕਰਮ ਵਾਲੀ ਦੇ ਲਾਲੀਆਂ ਹੀ ਮਾਰਦੀ ਆ।
ਜਮਾ ਗੁਲਾਬੀ ਗੁਲਾਬੀ ਹਵਾਨਾ ਪਿਆ ਇਹਦਾ ਹਨਾ।
ਬਿਲਕੁਲ ਵੀਰ ਜੀ।
ਅੱਗੇ ਜਿਹੜੀ ਆਪਾਂ ਸਾਹੀਵਾਲ ਚ ਦੇਖੀ ਜਾਂਦੇ ਆ।
ਹਾਂ ਵੀਰੇ, ਸਾਹੀਵਾਲ ਜਰਸੀ ਕ੍ਰੋਸ ਵੱਡੇ ਕੱਦ ਚ ਆ, ਇਹ ਵੀ ਨਹੀਂ ਨਮਾਈ, ਇਹ ਵੀ ਰਾਤ ਸੂਈ ਆ, ਜੇਰ ਜੂਰੇ ਦੀ ਓਕੇ ਹੋ ਗਈ ਵੀਰੇ।
ਠੀਕ ਹੈ।
ਚੋਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਨੂੰ।
ਹਵਾਨੇ ਦੀ ਸਾਫ ਸੁਥਰੀ ਹਨਾ।
ਬਿਲਕੁਲ ਵੀਰ ਜੀ। ਆ ਵੀਰੇ ਦੂਜਾ ਸੂਆ ਸੂੰਦੀ ਆ, ਬੈੜ ਦਾ ਦੇਖੋ ਹੱਡ ਪੈਰ ਦੀ ਕਿੰਨੀ ਖੋਲੀ ਆ।
ਅੱਗੇ ਠੀਕ ਹੈ,
ਅਗਲਾ ਕਹਿੰਦਾ ਸੀਨੀ ਵਾਲੀ ਆ ਵੇਚ ਕੇ ਦੇਖੋ ਵੀਰੇ ਕਿੰਨੀ ਚੌੜੀ ਪਈ ਆ। ਇਹ ਇਹੋ ਜਿਹੀਆਂ ਬੈੜਾਂ ਵਿਕਦੀਆਂ ਵੀਰੇ, ਦੇਖੋ ਥਣ, ਇਹ ਗਰਮੀਆਂ ਦਾ ਤੋਹਫਾ ਜੀ, ਜਿੱਦਾਂ ਦੁੱਧ ਵੀ ਨਜ਼ਾਰੇ ਲਿਆ ਦੂਗੀ।
ਠੀਕ ਹੈ, ਜਾਇਜ਼ ਗੱਲ ਆ,
ਆ ਵੀਰੇ ਪਲੂਣੀਆਂ ਦੰਦਾਂ ਦੇ ਵਿੱਚ ਆ ਬੱਸੀ, ਤੇ ਹਾਂ ਇਹ ਵੀ ਇੱਕ ਹਫਤਾ ਲਊਗੀ ਜੀ।
ਸਾਹੀਵਾਲ ਚ ਆ ਗਈ। ਠੀਕ ਹੈ।
ਠੰਡੀ ਸੀਲ ਬਹੁਤ ਆ ਗਈ।
ਅੱਗੇ ਤਿੰਨ ਸੂਈਆਂ ਖੜੀਆਂ,
ਅੱਗੇ ਤਿੰਨ ਸੂਈਆਂ ਖੜੀਆਂ ਵੀਰੇ,
ਇਹਦਾ ਕੀ ਬਾਇਓਡਾਟਾ ਜੀ?
ਇਹਦੇ ਥੱਲੇ ਵੀਰੇ ਵੀਹ ਕਿਲੋ ਦੇ ਨੇੜੇ ਹੋਊਗਾ। ਸੂਈ ਨੂੰ ਤੀਜਾ ਦਿਨ ਹੋ ਗਿਆ।
ਵੀਹ।
ਬਾਕੀ ਜਿਹੜੇ ਵੀਰ ਪੁਰਾਣੇ ਜਿਹੜੇ ਨੂੰ ਪਤਾ ਹੀ ਵੀਰੇ, ਆਪਾਂ ਸੂਈ ਵੀ ਮੂਹਰੋਂ ਮੁਫਤ ਨਹੀਂ ਲੈਂਦੇ, ਆਪਣੇ ਫਾਰਮ ਸੂਈਆਂ ਆ ਕੇ।
ਠੀਕ ਆ। ਅੱਗੇ ਜਰਸੀ ਆ ਗਈ।
ਇਹ ਜਰਸੀ ਆ ਵੀਰੇ ਦੰਦਾਂ ਦੇ ਵਿੱਚ ਅਠਾਰਾਂ ਕਿਲੋ ਕੰਡੇ ਨਾਲ ਤੋੜ ਕੇ ਲੈ ਜੇ ਵੀਰ, ਦੋ ਦਿਨ ਨੂੰ ਤਾਂ ਵੀਹ ਤੋਂ ਬਾਹਰ ਜਵਾ ਦਾਂਗੇ ਇਹਦਾ ਵੀਰੇ।
ਠੀਕ ਹੈ। ਇਹਦੇ ਥੱਲੇ ਜੀ
ਪਲੂਣ ਬੱਸੀ ਦੋ ਦੰਦ, ਨਾਲ ਥੋੜੀ ਐਰ ਸਾਈਡ ਵੀ ਕ੍ਰਾਸ ਪੈਂਦੀ ਆ, ਮਗਰ ਬੱਸੀ ਆ ਵੀਰੇ ਐਰ ਸ਼ਹਿਰ ਦੀ।
ਠੀਕ ਠੀਕ ਹੈ।
ਹਾਂਜੀ, ਐਰ ਸ਼ਹਿਰ ਦੀ ਬੱਸੀ ਹੈਗੀ।
ਅਪ
ਬਾਕੀ ਦਾ ਬਾਹਲਾ ਮੁੱਲ ਆਪਾਂ ਅੱਸੀ ਦੇ ਦਿਆਂਗੇ।
ਕੱਲ੍ਹ ਨੂੰ ਆਪਾਂ ਸਾਰਾ ਮਾਲ ਤੀਹ ਤਰੀਕ ਨੂੰ ਵੇਚਣਾ।
ਕੱਲ ਨੂੰ ਵੇਚਾਂਗੇ ਵੀਰੇ, ਅੱਠ ਵਜੇ ਸੌਦੇ ਚਾਲੂ ਕਰ ਦਿਆਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ। ਤਿੰਨ ਬੈੜਾਂ ਮਗਰ ਵੀ ਖੜੀਆਂ ਸੂਈਆਂ ਸਵਾਈਆਂ, ਪੰਜ ਹੋਰ ਆਉਣ ਵਾਲੀਆਂ ਨੇ।
ਠੀਕ ਹੈ, ਅਠਾਈ ਨਗ ਮਿਲਣਗੇ।
ਹਾਂ, ਅਠਾਈ ਤੋਂ ਵਧਣਗੇ ਵੀਰੇ।
ਠੀਕ ਹੈ। ਕੰਟੈਕਟ ਨੰਬਰ ਬਾਹਠ ਅੱਠ ਸੱਤ ਤੇਰਾਂ ਨੌ ਸੌ ਚੌਂਤੀ, ਛੀਨੀਵਾਲ ਕਲਾਂ ਡੇਅਰੀ ਫਾਰਮ ਤੋਂ ਕਾਫੀ ਨਗ ਦਿਖਾ ਤੇ ਕੋਈ ਵੀ ਨਗ ਤੁਹਾਡੇ ਪਸੰਦ ਆਓ, ਇੱਥੇ ਦੇਖੋ, ਮਾਲ ਦੇਖੋ ਤੇ ਖਰੀਦੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।